ਜਿਹਨੇ ਜਿਹਨੇ ਉਹਨੂੰ ਬਿਠਾ।
ਅਸੀਂ ਇਹਨਾਂ ਨੂੰ ਹਾਈਵੇ ਰੋਕਣ ਵਾਸਤੇ, ਹਾਈਵੇ ਰੋਕ ਰਹੇ ਸੀ, ਉਹਦੇ ਵਾਸਤੇ ਰੋਕ ਰਹੇ ਹਾਂ। ਉਹਦੇ ਰਿਗਾਰਡਿੰਗ ਸਕਫਲ ਚੱਲ ਰਿਹਾ।
ਤੁਸੀਂ ਵੀ ਗਿਰੇ ਹੋ, ਤੁਹਾਡੇ ਵੀ ਸੱਟ ਲੱਗੀ ਹੈ, ਤੁਹਾਨੂੰ ਧੱਕਾ ਮਾਰਿਆ?
ਉਹ ਤੱਕ ਨਹੀਂ, ਧੱਕਾ ਮੁੱਕੀ ਦੇ ਵਿੱਚ ਹੋ ਗਿਆ।
ਦੀ ਖਬਰ ਲੁਧਿਆਣਾ ਤੋਂ ਦੇਖਣ ਨੂੰ ਮਿਲੀ, ਜਿੱਥੇ ਪਰਿਵਾਰ ਅਤੇ ਪੁਲਿਸ ਦੇ ਵਿੱਚ ਹੱਥੋਂ ਪਾਈ ਹੋਈ ਆ। ਕਾਫੀ ਮਾਹੌਲ ਖਰਾਬ ਹੁੰਦਾ ਦਿਖਾਈ ਦੇ ਰਿਹਾ। ਧੱਕਾ ਮੁੱਕੀ ਇੰਨੀ ਜ਼ਿਆਦਾ ਵੱਧ ਗਈ ਕਿ ਇਸ ਦੌਰਾਨ ਇੱਕ ਮਹਿਲਾ ਐਸਐਚਓ ਵੀ ਧਰਤੀ ਦੇ ਥੱਲੇ ਡਿੱਗ ਜਾਂਦੀ। ਇਸ ਦੌਰਾਨ ਕਾਫੀ ਮਾਮਲਾ ਭਖਦਾ ਜਾਂਦਾ। ਪੀੜਤ ਪਰਿਵਾਰ ਦਾ ਕਹਿਣਾ ਕਿ ਪੁਲਿਸ ਸਾਡੀ ਲੜਕੀ ਦਾ ਇਨਸਾਫ ਨਹੀਂ ਕਰਦੀ, ਜਿਹਦੇ ਚੱਲਦਿਆਂ ਸਾਡੇ ਵੱਲੋਂ ਇਨਸਾਫ ਦੇ ਲਈ ਸੜਕ ਬੰਦ ਕੀਤੀ ਗਈ, ਪਰ ਪੁਲਿਸ ਦੇ ਵੱਲੋਂ ਜਿਵੇਂ ਹੀ ਰਸਤਾ ਖੁਲਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰ ਅਤੇ ਪੁਲਿਸ ਦੇ ਵਿੱਚ ਕਾਫੀ ਹੱਥੋਂ ਪਾਈ ਹੋਈ। ਪੁਲਿਸ ਦੇ ਵੱਲੋਂ ਪਰਿਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਰਿਵਾਰ ਵਾਲਿਆਂ ਦਾ ਇਲਜ਼ਾਮ ਆ ਕਿ ਪੁਲਿਸ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾ। ਜਿਸ ਦੌਰਾਨ ਤੁਸੀਂ ਤਸਵੀਰਾਂ ਤੋਂ ਸਾਫ਼ ਦੇਖ ਸਕਦੇ ਹੋ, ਕਾਫੀ ਮਾਮਲਾ ਭਖਦਾ ਜਾ ਰਿਹਾ।
ਜੋ ਬਤੌਰ ਮੇਡ ਕੰਮ ਕਰਦੀ ਸੀ, ਉਸਨੇ ਸੁਸਾਈਡ ਕਰ ਲਿਆ। ਸਾਨੂੰ ਇਹ ਇਨਫੋਰਮੇਸ਼ਨ ਮਿਲੀ, ਸਾਡੀ ਟੀਮ ਨੇ ਮੌਕੇ ਤੇ ਜਾ ਕੇ ਰਿਸਪੌਂਡ ਕੀਤਾ। ਐਸਐਚਓ ਸਾਹਿਬ ਖੁਦ ਮੌਕੇ ਤੇ ਗਏ, ਮੈਂ ਵੀ ਮੌਕਾ ਵਿਜ਼ਿਟ ਕੀਤਾ ਐਂਡ ਅਸੀਂ ਜੋ ਐਸ ਪਰ ਲਾਅ ਪ੍ਰੋਸੀਜਰ ਹੈ, ਬਣਦੀ ਕਾਰਵਾਈ ਹੈ, ਉਹ ਅਮਲ 'ਚ ਲਿਆਉਣੀ ਸ਼ੁਰੂ ਕੀਤੀ।
ये लगता है धरना भी लगा दिया गया परिवार की ओर।
ਇਹ ਪਰਿਵਾਰ ਵਾਲਿਆਂ ਵੱਲੋਂ ਇੱਕ ਧਰਨਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹਨਾਂ ਦੇ ਕੁਝ ਐਲੀਗੇਸ਼ਨਸ ਨੇ, ਇਹਨਾਂ ਨੂੰ ਕੁਝ ਸ਼ੱਕ ਨੇ, ਜੋ ਕਿ ਅਸੀਂ ਇਹਨਾਂ ਨੂੰ ਇਹੀ ਸਮਝਾ ਰਹੇ ਹਾਂ ਵੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋ ਜਾਣੀ ਹੈ। ਜੋ ਵੀ ਇਹਨਾਂ ਨੂੰ ਸ਼ੱਕ ਨੇ ਤਾਂ ਪੋਸਟਮਾਰਟਮ ਕਰਵਾਇਆ ਜਾਵੇ ਐਂਡ ਐਸ ਪਰ ਲਾਅ ਬਣਦੀ ਕਾਰਵਾਈ ਕੀਤੀ ਜਾਵੇ।
ये लगता है पुलिस के ऊपर पत्थरबाजी भी की गई है, लाठीचार्ज भी हुआ था।
ਇੱਕ ਦੋ ਜਿਹੜੇ ਮਾੜੇ ਅਨਸਰ ਹੈ ਵਿੱਚ ਦੀ, ਲਾਠੀ ਚਾਰਜ ਵਗੈਰਾ ਵਾਲੀ ਕੋਈ ਗੱਲ ਨਹੀਂ ਹੋਈ ਹੈ। ਇੱਕ ਦੋ ਮਾੜੇ ਅਨਸਰ ਹੈ ਜਿਹੜੇ ਵਿੱਚ ਦੇ, ਉਹਨਾਂ ਨੇ ਟਰਾਈ ਕੀਤਾ ਵੀ ਅਸੀਂ ਮਾਹੌਲ ਨੂੰ ਖਰਾਬ ਕਰੀਏ, ਬਟ ਮਾਹੌਲ ਬਿਲਕੁਲ ਸ਼ਾਂਤਮਈ ਹੈ, ਪੀਸਫੁਲ ਹੈ। Ludhiana Police is committed to maintaining law and order. ਕੋਈ ਪ੍ਰੋਬਲਮ ਨਹੀਂ ਹੈ ਲਾਅ ਐਂਡ ਆਰਡਰ the and ਜਿਵੇਂ ਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਇਸ ਟਾਈਮ ਤੇ। ਐਂਡ ਜਿਹੜੇ ਉਹ ਪੱਥਰਬਾਜੀ ਵਗੈਰਾ ਕਹਿ ਰਹੇ ਆ, ਇੱਕ ਦੋ ਮਾੜੇ ਅਨਸਰਾਂ ਨੇ ਮਾਹੌਲ ਟਰਾਈ ਕਰਨ ਦੀ ਕੀਤੀ, ਪਰ ਉਹਨਾਂ ਨੂੰ ਖਦੇੜ ਦਿੱਤਾ ਗਿਆ। ਉਹਨਾਂ ਨੂੰ ਇਸ ਸ਼ਾਂਤਮਈ ਧਰਨੇ 'ਚ ਨਹੀਂ ਐਂਟਰੀ ਦਿੱਤੀ ਗਈ।
हिरासत में भी लिया गया?
ਹਿਰਾਸਤ 'ਚ ਇੱਕ ਦੋ ਜਿਹੜੇ ਸਾਨੂੰ ਲੱਗਦੇ ਰਾਉਂਡ ਅਪ ਕੀਤੇ ਗਏ ਆ ਵੈਰੀਫਾਈ ਕਰਨ ਲਈ ਬੰਦੇ, ਤਾਂ ਉਹ ਜਿਹੜਾ ਵੀ ਹੈ, ਜੋ ਐਸ ਪਰ ਲਾਅ ਹੋਗੀ, ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਮਾਮਲੇ ਦੀ ਜਾਂਚ ਬਿਲਕੁਲ ਜੀ ਤੁਹਾਡੇ ਸਾਹਮਣੇ ਅਮਲ 'ਚ ਲਿਆਂਦੀ ਜਾਊਗੀ। Thank you.
ਉੱਥੇ ਹੀ ਮੌਕੇ ਤੇ ਪਹੁੰਚੇ ਸੀਨੀਅਰ ਅਧਿਕਾਰੀ ਦੇ ਵੱਲੋਂ ਸਾਰੇ ਮਾਮਲੇ ਤੇ ਕਾਬੂ ਪਾਇਆ ਗਿਆ ਅਤੇ ਪਰਿਵਾਰ ਨੂੰ ਸ਼ਾਂਤ ਬਿਠਾਇਆ ਗਿਆ ਤੇ ਕਾਰਵਾਈ ਦਾ ਭਰੋਸਾ ਦਿੱਤਾ ਕਿ ਪੀੜਤ ਪਰਿਵਾਰ ਦਾ ਕਹਿਣਾ ਕਿ ਉਹਨਾਂ ਦੀ ਲੜਕੀ ਦੇ ਵੱਲੋਂ ਖੁਦਕੁਸ਼ੀ ਨਹੀਂ ਕੀਤੀ ਗਈ, ਲੜਕੀ ਦਾ ਕਤਲ ਹੋਇਆ, ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਸਹੀ ਢੰਗ ਦੇ ਨਾਲ ਜਾਂਚ ਨਹੀਂ ਕਰਦਾ, ਜਿਹਦੇ ਚੱਲਦਿਆਂ ਲਗਾਤਾਰ ਪੀੜਤ ਪਰਿਵਾਰ ਸੜਕ ਤੇ ਬੈਠਾ। ਲਗਾਤਾਰ ਅੱਜ 2-3 ਦਿਨ ਬੀਤ ਚੁੱਕੇ ਨੇ, ਪਰ ਹਜੇ ਤੱਕ ਲੜਕੀ ਦੇ ਪਰਿਵਾਰ ਦੇ ਕਹੇ ਤੇ ਪੁਲਿਸ ਦੇ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਜਿਹਦੇ ਚੱਲਦਿਆਂ ਪੀੜਤ ਪਰਿਵਾਰ ਦਾ ਪੁਲਿਸ ਪ੍ਰਸ਼ਾਸਨ ਤੇ ਕਾਫੀ ਰੋਸ ਆ। ਹੁਣ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਆਖਰ ਕਦੋਂ ਤੱਕ ਸਹੀ ਢੰਗ ਨਾਲ ਜਾਂਚ ਕਰਕੇ ਪੀੜਤ ਪਰਿਵਾਰ ਅਤੇ ਜਿਹੜੀ ਵੀ ਮਾਮਲਾ ਹੋਇਆ, ਇਸ ਨੂੰ ਸਹੀ ਢੰਗ ਦੇ ਨਾਲ।